ਗੁਰਿੰਦਰ ਸਿੰਘ ਜੀ ਨੂੰ ਛੱਡ ਕੇ ਬਾਕੀਆਂ ਦੀ ਮੈਂ ਗੱਲ ਕਰਨੀ ਚਾਹੁੰਦਾ, ਕਿਉਂਕਿ ਉਹ ਇੱਕ ਸੰਸਥਾ ਦੇ ਨਾਲ ਬੜੀ ਵੱਡੀ ਦੇ ਨਾਲ ਜੁੜੇ ਨੇ ਜਿਹੜੀ ਧਾਰਮਿਕ ਆ, ਤੇ ਉਹ ਪੋਲੀਟੀਕਲ ਸੁਖਬੀਰ ਸਿੰਘ ਬਾਦਲ ਤੇ ਦੂਜੇ ਜਿਨ੍ਹਾਂ ਦੇ ਤੁਸੀਂ ਨਾਂ ਲਏ ਆ, ਕੁਝ ਬੰਦੇ ਨੇ ਪੋਲੀਟੀਕਲ ਜਿਹੜੇ ਜੁਆਇਨ ਕੀਤੇ ਗਵਰਨਰ ਸਾਹਿਬ ਨੂੰ, ਸੱਦਾ ਸਾਨੂੰ ਵੀ ਆਇਆ ਸੀ, ਮੇਰੀ ਜ਼ਮੀਰ ਨੇ ਅਲਾਉ ਨਹੀਂ ਕੀਤੀ। ਕਿਉਂ ਯਾਰ, ਜਿਹੜੀ ਗੱਲ ਪੰਦਰਾਂ ਸਾਲ ਪਹਿਲਾਂ ਕਰਨੀ ਸੀ ਉਹ ਅੱਜ ਅੱਜ ਕਰਨ ਦੇ। ਬਾਬਾ ਜੀ ਬਾਰੇ ਮੈਂ ਨਹੀਂ ਬੋਲ ਸਕਦਾ ਕੁਝ।
ਰਾਣਾ ਸਾਹਿਬ, ਜਿਹੜਾ ਇਹਨਾਂ ਦੇ ਵੱਲੋਂ ਆਪਰੇਸ਼ਨ ਪ੍ਰਹਾਰ ਸ਼ੁਰੂ ਕੀਤਾ ਗਿਆ ਗੈਂਗਸਟਰਾਂ ਦੇ ਖਿਲਾਫ, ਨਸ਼ੇ ਦੇ ਖਿਲਾਫ, ਦਾਅਵਾ ਵੀ ਕੀਤਾ ਜਾ ਰਿਹਾ ਕਿ ਪੰਜ ਹਜ਼ਾਰ ਤੋਂ ਵੱਧ ਗੈਂਗਸਟਰ ਫੜ ਲਏ ਨੇ, ਨਸ਼ਾ ਤਸਕਰ ਨੇ ਜਿਹੜੇ, ਉਹਨਾਂ ਤੇ ਕਹਿੰਦੇ ਅਸੀਂ ਕਾਰਵਾਈ ਕਰ ਰਹੇ ਹਾਂ, ਕਿਵੇਂ ਦੇਖਦੇ ਹੋ ਤੁਸੀਂ?
ਇਹਦੇ ਤੇ ਨੈਕਸਟ ਵੀਕ ਮੈਂ ਰੱਖਾਂਗਾ, ਇਹ ਤੁਹਾਡੇ ਨਾਲ ਗੱਲ ਕਰਾਂਗੇ, ਕਿਉਂਕਿ ਆ ਡਾਈਲਿਊਟ ਹੋ ਜਾਣਾ ਜੇ ਮੈਂ ਸਾਰੀਆਂ ਗੱਲਾਂ ਕਰਨ ਲੱਗ ਪਿਆ ਨਾ।
ਇਹ ਦੱਸਣਾ, ਜਿਹੜਾ ਤੁਸੀਂ ਦੋ ਹਜ਼ਾਰ ਕਿਲੋ ਦੀ ਦੱਸਦੇ ਪਏ ਹੋ, it's by Punjab police ਜਿਹੜਾ ਸਟੇਟ ਦੇ ਵਿੱਚੋਂ, ਇਹਦਾ ਮਤਲਬ ਬਾਰਡਰ ਕ੍ਰਾਸ,
ਸਟੇਟ ਦੇ ਵਿੱਚ ਦੋ ਟਨ ਪੰਜਾਬ ਪੁਲਿਸ ਨੇ ਫੜਿਆ ਨਸ਼ਾ।
ਇਹਦਾ ਮਤਲਬ ਬਾਰਡਰ ਕ੍ਰਾਸ ਕਰਕੇ ਉਹਨਾਂ ਨੇ ਟੈਰੀਟਰੀ ਕ੍ਰਾਸ
ਬਾਰਡਰ ਬਾਰਡਰ ਤੋਂ ਪਹਿਲਾਂ ਤਾਂ ਬਾਰਡਰ ਤੋਂ ਟੱਪਿਆ, ਬੀਐਸਐਫ ਤੋਂ ਸਟੇਟ 'ਚ ਆ ਗਿਆ।
ਫਿਰ ਸਟੇਟ ਚ ਆ ਗਏ।
ਬੀਐਸਐਫ ਕਹਿੰਦੀ ਅਸੀਂ ਤਿੰਨ ਸੌ ਤਿੰਨ ਸੌ ਸਤਾਹਠ ਕਿਲੋ ਫੜਿਆ, ਦੋ ਸੌ ਬਹੱਤਰ ਡਰੋਨ ਆਏ, ਤੇ ਉਹ ਤਾਂ that is
ਉਹਨਾਂ ਨੇ ਦੋ ਹਜ਼ਾਰ ਉਹਨਾਂ ਨੇ ਦੋ ਹਜ਼ਾਰ। It means recovery of Punjab Police is more higher than B S F.
more than B S F.
It's a six times.
ਹਾਂਜੀ, ਉਹਨਾਂ ਦੀ ਉਹਨਾਂ ਦੀ ਰਿਕਵਰੀ ਵੱਧ ਆ, ਔਰ ਪੰਜਾਬ ਪੁਲਿਸ ਵੀ ਸਾਰਾ ਥੋੜ੍ਹਾ ਨਾ ਰਿਕਵਰ ਕਰ ਰਹੀ ਆ। ਜਿਹੜਾ ਨੈਟਵਰਕ ਆ ਡਿਸਟ੍ਰੀਬਿਊਸ਼ਨ ਦਾ, ਉਹਦੀ ਕੋਈ ਗੱਲ ਹੀ ਨਹੀਂ ਕਰਦਾ। ਔਰ ਬੜਾ ਸੌਖਾ ਜਿਹਾ ਕੰਮ ਆ। ਹੁਣ ਥੋੜ੍ਹੀ ਜਿਹੀ ਡਰੱਗ ਦੀ ਗੱਲ ਕਰਾਂਗੇ ਤੇ ਜਿਹੜੇ ਅੱਜ ਤੋਂ ਦਸ ਸਾਲ ਪੰਦਰਾਂ ਸਾਲ ਪਹਿਲਾਂ ਨਸ਼ਿਆਂ 'ਚ ਅੰਦਰ ਜਾਂਦੇ ਰਹੇ ਆ, ਉਹਨਾਂ ਚੋਂ ਤੇ ਲੈ ਕੇ ਦੁਬਾਰਾ ਉਹਨਾਂ ਨੂੰ ਠੋਕ ਕੇ ਅੰਦਰ ਫੇਰ ਦੇ ਦੇਣਗੇ। ਹੋਣਾ ਤਾਂ ਆ, this is not the solution.
ਇੱਕ ਇੱਕ ਨਾ ਡੀਜੀਪੀ ਗੌਰਵ ਯਾਦਵ ਜਲੰਧਰ ਆਏ ਸੀ, ਉਹਨਾਂ ਨੇ ਆਫੀਸ਼ੀਅਲੀ ਕਿਹਾ ਕਿ ਆਪਰੇਸ਼ਨ ਸਿੰਦੂਰ ਤੋਂ ਬਾਅਦ ਇਸ ਬਾਰਡਰ ਤੋਂ ਚਾਰ ਸੌ ਗੁਣਾ ਜ਼ਿਆਦਾ ਵੈਪਨ ਦੀ ਡਿਲੀਵਰੀ ਹੋਣ ਲੱਗ ਪਈ ਹੈ ਬਾਈ ਟਰੱਕ। ਹਾਂ, ਮਤਲਬ ਉਹਨਾਂ ਨੇ ਆਫੀਸ਼ੀਅਲੀ, ਜਦੋਂ ਲੱਕੀ ਓਬਰਾਏ ਦਾ ਮਰਡਰ ਹੋਇਆ, ਉਹਦੇ ਵਿੱਚ ਆਫੀਸ਼ੀਅਲੀ ਸਟੇਟਮੈਂਟ।
ਹੁਣ ਆ ਮੈਂ ਉਹ ਡਾਇਲਿਊਟ ਉਧਰ ਕ੍ਰਾਈਮ ਵੱਲ ਨੂੰ ਨਹੀਂ ਜਾਣਾ ਚਾਹੁੰਦਾ। ਅੱਜ ਮੈਂ ਸਿਰਫ ਗਵਰਨਰ ਸਾਹਿਬ ਨੂੰ ਕਹਿਣਾ ਚਾਹੁੰਦਾ ਕਿ ਪਦ ਯਾਤਰਾ ਨਾਲ ਕੁਝ ਨਹੀਂ ਹੋਣਾ। ਬੜੀ ਅੱਛੀ ਗੱਲ ਹੈ ਤੁਸੀਂ ਕੀਤੀ, ਅਸੀਂ ਉਹਦਾ ਸਵਾਗਤ ਵੀ ਕਰਦੇ ਹਾਂ। ਤੁਸੀਂ ਮਹਾਮਹਿਮ ਹੋ, ਤੁਹਾਡੇ ਅਗੇਂਸਟ ਬੋਲ ਵੀ ਨਹੀਂ ਸਕਦੇ, ਲੇਕਿਨ ਆਪਣੀ ਗੱਲ ਤੇ ਰੱਖ ਸਕਦੇ ਆ ਨਾ। ਮੈਂ ਬੇਨਤੀ ਕਰ ਰਿਹਾ ਕਿ ਦੋਨਾਂ ਨੂੰ ਖਿੱਚੋ, ਜੋ ਕੰਮ ਸੂਬਾ ਸਰਕਾਰ ਦਾ ਉਹਨੂੰ ਮੋਨੀਟਰ ਕਰੋ, ਜੋ ਚੀਜ਼ਾਂ ਭਾਰਤ ਸਰਕਾਰ ਤੋਂ ਸੂਬੇ ਨੂੰ ਚਾਹੀਦੀਆਂ ਉਹਦੇ 'ਚ ਆਪਣਾ ਰੋਲ ਅਦਾ ਕਰੋ। ਜੌਬ ਤਾਂ ਆਪਣੀ ਇਹ ਆ।
ਪਰ ਸੂਬਾ ਸਰਕਾਰ ਦੇ ਵੱਲੋਂ ਸਰ ਜਿੱਦਾਂ ਐਕਸ਼ਨ ਪਿੱਛੇ ਜਿਹੇ ਵੀ ਕੀਤੇ ਗਏ, ਬੁਲਡੋਜ਼ਰਸ ਚਲਾਏ ਗਏ ਨੇ ਨਸ਼ਾ ਤਸਕਰਾਂ ਦੇ ਘਰਾਂ ਤੇ, ਲੱਗਦਾ ਕੋਈ ਫਰਕ ਪਿਆ?
ਦੇਖੋ, ਉਹ ਜਿਹੜੇ ਬੁਲਡੋਜ਼ਰ ਚਲਾਏ ਗਏ ਉਹ ਇਲੀਗਲ ਕੰਸਟਰਕਸ਼ਨ ਤੇ ਚਲਾਏ ਗਏ ਆ। ਇਹ ਟਾਈਮ ਐਂਡ ਅਗੇਨ ਇਹ ਗੱਲਾਂ ਮੇਰੇ ਤੋਂ ਪਹਿਲਾਂ ਹੋਰ ਸਿਆਸਤਦਾਨਾਂ ਨੇ ਵੀ ਕੀਤੀਆਂ ਹੋਣਗੀਆਂ।
ਹਾਂਜੀ।
ਹੁਣ ਅੱਜ ਪਦ ਯਾਤਰਾ ਦੇ ਵਿੱਚ baba gurinder singh dhillon, Sukhbir Badal, Ashwani Sharma, ਇਹ ਵੀ ਸਾਰੇ ਸ਼ਾਮਲ ਹੋਏ, ਤਾਂ ਲੱਗ ਰਿਹਾ ਕਿ ਜਿਹੜੀ ਇਹ ਯਾਤਰਾ ਕਰ ਰਹੇ, ਇਹ ਪੋਲੀਟੀਕਲ ਮੈਸੇਜ ਦੇਣਾ ਚਾਹੁੰਦੇ ਆ?
ਬਈ ਜਦੋਂ ਬਾਬਾ ਗੁਰਿੰਦਰ ਸਿੰਘ ਜੀ ਨੂੰ ਛੱਡ ਕੇ ਬਾਕੀਆਂ ਦੀ ਮੈਂ ਗੱਲ ਕਰਨੀ ਚਾਹੁੰਦਾ, ਕਿਉਂਕਿ ਉਹ ਇੱਕ ਸੰਸਥਾ ਦੇ ਨਾਲ ਬੜੀ ਵੱਡੀ ਦੇ ਨਾਲ ਜੁੜੇ ਨੇ ਜਿਹੜੀ ਧਾਰਮਿਕ ਆ, ਤੇ ਉਹ ਪੋਲੀਟੀਕਲ ਸੁਖਬੀਰ ਸਿੰਘ ਬਾਦਲ ਤੇ ਦੂਜੇ ਜਿਨ੍ਹਾਂ ਦੇ ਤੁਸੀਂ ਨਾਂ ਲਏ ਆ, ਕੁਝ ਬੰਦੇ ਨੇ ਪੋਲੀਟੀਕਲ ਜਿਹੜੇ ਜੁਆਇਨ ਕੀਤੇ ਗਵਰਨਰ ਸਾਹਿਬ ਨੂੰ, ਸੱਦਾ ਸਾਨੂੰ ਵੀ ਆਇਆ ਸੀ, ਮੇਰੀ ਜ਼ਮੀਰ ਨੇ ਅਲਾਉ ਨਹੀਂ ਕੀਤੀ।
ਅਸ਼ਵਨੀ ਸ਼ਰਮਾ।
ਕਿਉਂ ਯਾਰ, ਜਿਹੜੀ ਗੱਲ ਪੰਦਰਾਂ ਸਾਲ ਪਹਿਲਾਂ ਕਰਨੀ ਸੀ ਉਹ ਅੱਜ ਅੱਜ ਕਰਨ ਦੇ ਤੇ ਉਹਦਾ ਫਾਇਦਾ ਕੀ? ਬਾਬਾ ਜੀ ਬਾਰੇ ਮੈਂ ਨਹੀਂ ਬੋਲ ਸਕਦਾ ਕੁਝ।